ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਇੱਕ ਅਪਡੇਟ, ਨਵੀਂ ਅਪਡੇਟ ਲੈ ਕੇ ਮੈਂ ਹਾਜ਼ਰ ਹਾਂ। ਇਸ ਵਕਤ ਪੁਲਿਸ ਵੱਲੋਂ ਜਿਨ੍ਹਾਂ ਦੋ ਲੋਕਾਂ ਦਾ ਐਨਕਾਊਂਟਰ ਕੀਤਾ ਗਿਆ ਸੀ, ਜਸਪ੍ਰੀਤ ਤੇ ਰਾਮ ਰਤਨ, ਉਹਨਾਂ ਵਿੱਚੋਂ ਰਾਮ ਰਤਨ ਦਾ ਉਰਤਾਸ਼ ਛੋਟ
बस ठीक, मैं पे करूँगा।
ਉਹਨਾਂ ਵਿੱਚੋਂ ਰਾਮ ਰਤਨ ਦਾ ਪੋਸਟਮਾਰਟਮ ਹੋ ਗਿਆ ਤੇ ਡੈੱਡ ਬੋਡੀ ਨੂੰ ਹੁਣ ਲਿਜਾਇਆ ਜਾ ਰਿਹਾ ਹੈ, ਰਾਜਪੁਰਾ ਰਵਾਨਾ ਕੀਤਾ ਜਾ ਰਿਹਾ ਇਸ ਡੈੱਡ ਬੋਡੀ ਨੂੰ। ਤੁਸੀਂ ਦੇਖ ਰਹੇ ਹੋ ਭਾਰੀ ਪੁਲਿਸ ਬਲ ਲੱਗਿਆ ਹੈ, ਫੋਰਸ ਲੱਗੀ ਹੋਈ ਹੈ ਤੇ ਸਵੇਰ ਦਾ ਪੋਸਟਮਾਰਟਮ ਚੱਲ ਰਿਹਾ ਸੀ। ਨਰਸ ਨਾਰਾਇਣ ਸੇਵਾ ਦੇ ਗੱਡੀ ਹੈ ਤੇ ਚਾਰੋਂ ਪਾਸੇ ਕਵਰ ਕਰ ਦਿੱਤਾ ਗਿਆ ਹੈ ਇਸ ਗੱਡੀ ਨੂੰ। ਤੁਸੀਂ ਦੇਖੋ ਪਰਦੇ ਲਗਾ ਕੇ ਕੁਝ ਵੀ ਦਿਖਾਈ ਨਹੀਂ ਦੇਗਾ ਕਿਉਂਕਿ ਪਰਦੇ ਲੱਗੇ ਹੋਏ ਆ। ਤੇ ਪੁਲਿਸ ਵੱਲੋਂ ਰਾਮ ਰਤਨ ਦੇ ਜਿਹੜੀ ਡੈੱਡ ਬੋਡੀ ਆ ਉਹਨੂੰ ਲਿਜਾਇਆ ਜਾ ਰਿਹਾ। ਇੱਕ ਜੋ ਨਵੀਂ ਅਪਡੇਟ ਹੈ ਦੋਸਤੋ, ਉਸ ਦੇ ਬਾਰੇ ਮੈਂ ਜਾਣਕਾਰੀ ਦੇ ਦਿਆਂ। ਫਿਲਹਾਲ ਪੁਲਿਸ ਇਸ ਵਕਤ ਤੁਸੀਂ ਦੇਖੋ ਪੁਲਿਸ ਹੁਣੇ ਵੀ ਤੈਨਾਤ ਹੈ ਕਿਉਂਕਿ ਜਸਪ੍ਰੀਤ ਦੀ ਡੈੱਡ ਬੋਡੀ ਹੁਣੇ ਵੀ ਇੱਥੇ ਹੈਗੀ ਆ। ਪੋਸਟਮਾਰਟਮ ਹਾਲਾਂਕਿ ਹੋ ਚੁੱਕਿਆ ਹੈ, ਲੇਕਿਨ ਪਰਿਵਾਰ ਜੋ ਹੈ, ਜੋ ਜਾਣਕਾਰੀ ਸਾਨੂੰ ਮਿਲੀ ਹੈ ਕਿ ਪਰਿਵਾਰ 2 ਘੰਟੇ ਤੱਕ ਇੱਥੇ ਪਹੁੰਚ ਰਿਹਾ ਤੇ ਪੁਲਿਸ ਵੱਲੋਂ ਹੁਣੇ ਇਸ ਮਾਮਲੇ 'ਚ ਕੋਈ ਹੋਰ ਜਾਣਕਾਰੀ ਨਹੀਂ ਦਿੱਤੀ ਗਈ ਹੈ, ਲੇਕਿਨ ਸਾਡੇ ਕੋਲ ਜੋ ਸੂਤਰਾਂ ਦੇ ਆਧਾਰ ਤੇ ਜਾਣਕਾਰੀਆਂ ਆ ਰਹੀਆਂ ਨੇ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਤੁਸੀਂ ਦੋਸਤੋ ਇਹ ਵੀਡੀਓ ਨੂੰ ਸ਼ੇਅਰ ਕਰਦੇ ਜੇ ਤਾਂ ਕਿ ਪੁਲਿਸ ਨੂੰ ਇਹ ਪਤਾ ਲੱਗ ਸਕੇ ਕਿ ਗੱਲਾਂ ਨਹੀਂ ਛੁਪ ਸਕਦੀਆਂ। ਮੀਡੀਆ ਤੋਂ ਹਰ ਗੱਲ ਲੁਕੋਈ ਜਾ ਰਹੀ ਹੈ, ਲੇਕਿਨ ਮੀਡੀਆ ਵੱਲੋਂ ਲਗਾਤਾਰ ਜੋ ਹੈ ਖੁਲਾਸੇ ਕੀਤੇ ਜਾ ਰਹੇ ਹੈ, ਹਾਲਾਂਕਿ ਪੁਲਿਸ ਦੇ ਫੇਵਰ ਦੇ ਹੀ ਨੇ ਹਾਲਾਂਕਿ, ਲੇਕਿਨ ਪੁਲਿਸ ਵੱਲੋਂ ਮੀਡੀਆ ਨੂੰ ਜ਼ਿਆਦਾ ਕੋਆਪਰੇਟ ਨਹੀਂ ਕੀਤਾ ਜਾ ਰਿਹਾ। ਇਹ ਵੀ ਆਪਣੇ ਆਪ 'ਚ ਇੱਕ ਸਵਾਲ ਹੈਗਾ ਕਿਉਂਕਿ ਜਿਸ ਵਕਤ ਐਨਕਾਊਂਟਰ ਹੋਇਆ ਉਸ ਵਕਤ ਪੁਲਿਸ ਵੱਲੋਂ ਅਬੋਹਰ ਦੀ ਮੀਡੀਆ ਨੂੰ ਪ੍ਰੈਸ ਕਾਨਫਰੰਸ ਵਾਸਤੇ ਬੁਲਾ ਰੱਖਿਆ ਸੀ ਤੇ ਸਾਰੇ ਮੀਡੀਆ ਦੇ ਜਿੰਨੇ ਵੀ ਪੱਤਰਕਾਰ ਸੀ, ਜਿਹੜੇ ਲੋਕ ਲਾਈਵ ਨਹੀਂ ਵੀ ਕਰਦੇ, ਜਿਹੜੇ ਲੋਕ ਖਬਰਾਂ ਤੋਂ ਵੀ ਦੂਰ ਰਹਿੰਦੇ ਆ, ਉਹ ਵੀ ਉਸ ਵਕਤ ਪਹੁੰਚੇ ਸੀ। ਇਸ ਕਰਕੇ ਪਹੁੰਚੇ ਸੀ ਕਿਉਂਕਿ ਪੂਰੇ ਸ਼ਹਿਰ ਦੀ ਨਜ਼ਰਾਂ ਇਸ ਖਬਰ ਉੱਪਰ ਸੀ ਕਿ ਪੁਲਿਸ ਨੂੰ ਕੀ ਸਫਲਤਾ ਹੱਥ ਮਿਲੀ ਹੈ, ਕਿੰਨੇ ਲੋਕ ਫੜੇ ਗਏ ਆ, ਇਸ ਮਾਮਲੇ ਵਿੱਚ ਕੀ ਖੁਲਾਸੇ ਹੋਏ ਆ। ਇੱਕ ਪਾਸੇ ਪੱਤਰਕਾਰ ਭਾਈਚਾਰਾ ਜਿਹੜਾ ਕਿ ADGP Punjab ਤੇ ਸਪੈਸ਼ਲ ਲਾਅ ਐਂਡ ਆਰਡਰ ਉਹਨਾਂ ਨੂੰ ਸੁਣਨ ਵਾਸਤੇ ਪਹੁੰਚਿਆ ਹੋਇਆ ਸੀ ਤੇ ਦੂਸਰੇ ਪਾਸੇ ਐਨਕਾਊਂਟਰ ਦੀ ਕਾਰਵਾਈ ਹੋ ਰਹੀ ਸੀ। ਸਾਨੂੰ ਜਾਣਕਾਰੀ ਮਿਲੀ ਕਿ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਿਆ ਹੈ, ਕਿ ਕਿਤੇ ਮੁੱਠਭੇੜ ਹੋਈ ਹੈ ਪੰਜਪੀਰ ਨਗਰ ਦੇ ਵਿੱਚ ਤੇ ਅਸੀਂ ਸਾਰੇ ਉੱਥੇ ਪਹੁੰਚੇ। ਉਸ ਤੋਂ ਬਾਅਦ ਪਤਾ ਲੱਗਦਾ ਵੀ ਦੋ ਜੋ ਲੋਕ ਫੜੇ ਗਏ ਸੀ ਜਿਨ੍ਹਾਂ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਦਾ ਐਨਕਾਊਂਟਰ ਹੋ ਗਿਆ। ਤੇ ਅੱਜ ਸਵੇਰ ਦੀ ਅਸੀਂ ਅਪਡੇਟ ਦੇ ਰਹੇ ਹਾਂ, ਇੱਥੇ ਵੇਟ ਕਰ ਰਹੇ ਹਾਂ ਕਿ ਰਾਮ ਰਤਨ ਜਾਂ ਜਸਪ੍ਰੀਤ, ਉਸ ਦਾ ਪਰਿਵਾਰ ਆਏ ਤੇ ਉਸ ਨਾਲ ਅਸੀਂ ਵੀ ਗੱਲਬਾਤ ਕਰ ਸਕੀਏ। ਫਿਲਹਾਲ ਜੋ ਜਾਣਕਾਰੀ ਮਿਲੀ ਕਿ ਰਾਮ ਰਤਨ ਦਾ ਪਰਿਵਾਰ ਤਾਂ ਸਾਡੇ ਨਾਲ ਗੱਲਬਾਤ ਨਹੀਂ ਕਰ ਪਾਇਆ, ਕਿਉਂਕਿ ਪੁਲਿਸ ਵੱਲੋਂ ਬੜੀ ਸੁਰੱਖਿਆ ਦੇ ਵਿੱਚ ਪਰਿਵਾਰ ਦੇ ਜੋ ਮੈਂਬਰ ਸੀ ਉਹਨਾਂ ਨੂੰ ਲੈ ਕੇ ਜਾਇਆ ਗਿਆ ਹੈ ਤੇ ਕਿਸੇ ਨਾਲ ਗੱਲ ਨਹੀਂ ਕਰਨ ਦਿੱਤੀ ਗਈ, ਸਿੱਧਾ ਗੱਡੀ 'ਚ ਬਿਠਾਇਆ ਤੇ ਨਾਲ ਲੈ ਗਿਆ। ਪੁਲਿਸ ਦਾ ਵਤੀਰਾ ਤੁਸੀਂ ਦੇਖ ਹੀ ਰਹੇ ਹੋਵੋਗੇ ਇਸ ਵਕਤ ਕਿਸ ਤਰ੍ਹਾਂ ਦਾ ਹੈ। ਤੇ ਕਿਉਂਕਿ ਲੋਕਾਂ ਦੇ ਵਿੱਚ ਬਹੁਤ ਸਵਾਲ ਹੈ, ਲੋਕਾਂ ਦੇ ਮਨਾਂ 'ਚ ਸਵਾਲ ਹੈ, ਲੋਕ ਇਸ ਐਨਕਾਊਂਟਰ ਉੱਪਰ ਉਂਗਲੀ ਚੁੱਕ ਰਹੇ ਹੈ, ਪੋਲੀਟੀਕਲ ਪਾਰਟੀਆਂ ਉਂਗਲ ਚੁੱਕ ਰਹੀ ਹੈ ਤੇ ਇਸ ਦਾ ਜ਼ਿਆਦਾ ਚੰਗਾ ਹੁੰਦਾ ਕਿ ਪੁਲਿਸ ਇਸ ਤੇ ਮੀਡੀਆ ਸਾਹਮਣੇ ਹੋਰ ਜ਼ਿਆਦਾ ਕਲੈਰੀਫਾਈ ਕਰਦੀ ਤਾਂ ਕਿ ਪੁਲਿਸ ਦੀ ਜੋ ਕਾਰਵਾਈ ਹੈ ਉਸ ਉੱਪਰ ਕੋਈ ਉਂਗਲ ਨਾ ਚੁੱਕਦਾ। ਹਾਂ, ਇੱਕ ਹੋਰ ਦੋਸਤੋ ਦੱਸਦੇ ਜਾਣਕਾਰੀ ਦੇ ਦਿਆਂ ਮੈਂ ਕਿ ਹੁਣ ਤੱਕ ਜੋ ਸਾਡੇ ਕੋਲ ਸੀਸੀਟੀਵੀ ਫੁਟੇਜ ਵਗੈਰਾ ਉਪਲਬਧ ਹੋਏ ਨੇ, ਕਿਉਂਕਿ ਇਸ ਜਗ੍ਹਾ ਤੇ ਉੱਪਰ ਅਸੀਂ ਲਗਾਤਾਰ ਬਣੇ ਹੋਏ ਸੀ, ਅੱਜ ਸਵੇਰ ਦੇ ਹੀ ਹਸਪੀਟਲ ਦੇ ਵਿੱਚ ਹੈਗੇ ਹਾਂ, ਇਸ ਕਰਕੇ ਜ਼ਿਆਦਾ ਅਪਡੇਟ ਨਹੀਂ ਦੇ ਪਾਏ ਕਿਉਂਕਿ ਸਾਰਾ ਕੰਮ ਐਡੀਟਿੰਗ ਦਾ ਸੀ ਤੇ ਐਡੀਟਿੰਗ ਅਸੀਂ ਕਰ ਨਹੀਂ ਪਾਏ। ਤਾਂ ਹੁਣ ਮੈਂ ਦੋਸਤੋ ਦੱਸ ਦਿਆਂ ਕਿ ਸਵੇਰ ਦੀ ਹੀ ਸਾਡੇ ਕੋਲ ਸੀਸੀਟੀਵੀ ਫੁਟੇਜ ਜੋ ਆ ਗਈ ਸੀ ਕਿ ਕਿਵੇਂ ਰਾਮ ਰਤਨ ਤੇ ਜਸਪ੍ਰੀਤ ਮਰਡਰ ਤੋਂ ਇੱਕ ਦਿਨ ਪਹਿਲਾਂ 6 ਜੁਲਾਈ ਨੂੰ ਰਾਤ ਨੂੰ 9:23 ਮਿੰਟ 'ਚ ਇੱਕ ਹੋਟਲ ਦੇ ਅੰਦਰ ਐਂਟਰ ਕਰਦੇ ਆ। ਉਹਨਾਂ ਦੀ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਸਾਹਮਣੇ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਤੋਂ ਇਲਾਵਾ ਰਾਤ ਨੂੰ 10 ਵਜੇ ਦੀ ਵੀ ਇੱਕ ਫੁਟੇਜ ਸਾਹਮਣੇ ਆਉਂਦੀ ਹੈ ਜੋ ਕਿ ਜਸਪ੍ਰੀਤ ਦੀ ਹੈ ਤੇ ਜੋ ਆਧਾਰ ਕਾਰਡ ਜਮ੍ਹਾਂ ਕਰਾਏ ਗਏ ਸੀ, ਆਧਾਰ ਕਾਰਡ ਜਸਪ੍ਰੀਤ ਅਤੇ ਰਾਮ ਰਤਨ ਦੇ ਜਮ੍ਹਾਂ ਕਰਵਾਏ ਗਏ ਸੀ ਉਸ ਹੋਟਲ ਦੇ ਵਿੱਚ, ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਅਸੀਂ। ਕਿਉਂਕਿ ਦੋਸਤੋ ਇਸ ਵਕਤ ਅਸੀਂ ਉਸ ਕੰਡੀਸ਼ਨ 'ਚ ਨਹੀਂ ਹੈਗੇ, ਕਿਉਂਕਿ ਇਸ ਵਕਤ ਤੁਸੀਂ ਦੇਖ ਰਹੇ ਹੋ ਗਰਮੀ ਬਹੁਤ ਜ਼ਿਆਦਾ ਹੈ ਤੇ ਲਗਾਤਾਰ ਵੇਟ ਕਰਨੀ ਪੈ ਰਹੀ ਸੀ ਕਿ ਕਦੋਂ ਇਹਦਾ ਪੋਸਟਮਾਰਟਮ ਹੋਏਗਾ, ਕਦੋਂ ਡੈੱਡ ਬੋਡੀਆਂ ਜਿਹੜੀਆਂ ਭੇਜੀਆਂ ਜਾਣਗੀਆਂ ਤੇ ਕਦੋਂ ਉਹਨਾਂ ਦੇ ਪਰਿਵਾਰਕ ਮੈਂਬਰ ਆ ਕੇ ਮੀਡੀਆ ਨਾਲ ਗੱਲਬਾਤ ਕਰਨਗੇ। ਅਸੀਂ ਸਵੇਰ ਦੇ ਹੀ ਇੱਥੇ ਬੈਠੇ ਹੋਏ ਹਾਂ। ਆਮ ਤੌਰ ਤੇ ਤੁਸੀਂ ਦੋਸਤੋ ਦੇਖਿਆ ਹੋਣਾ ਕਿ ਮੈਂ ਕਦੇ ਹਸਪੀਟਲ ਦੇ ਵਿੱਚ ਜ਼ਿਆਦਾ ਨਹੀਂ ਬੈਠਦਾ, ਪਰ ਅੱਜ ਬੈਠ ਰਹੀ ਸੀ ਕਿ ਇੱਕ ਨਵੀਂ ਅਪਡੇਟ ਦਿੱਤੀ ਜਾਵੇ। ਦੋਸਤੋ, ਆਧਾਰ ਕਾਰਡ ਤੋਂ ਬਾਅਦ ਇਹਨਾਂ ਦੇ ਜੋ ਟੋਲ ਨਾਕੇ ਤੋਂ ਜੋ ਗੱਡੀ ਭੁੱਚੋ ਅਤੇ ਗਿੱਦੜਬਾਹਾ ਟੋਲ ਨਾਕੇ ਦੇ ਵਿੱਚੋਂ ਜਦੋਂ ਕ੍ਰੋਸ ਹੋਈ ਹੈ, ਉਸ ਦੀ ਸੀਸੀਟੀਵੀ ਫੁਟੇਜ ਵੀ ਸਾਡੇ ਕੋਲ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮਤਲਬ ਕਾਫੀ ਜਾਣਕਾਰੀਆਂ ਨੇ ਜੋ ਆਉਣ ਵਾਲੇ ਟਾਈਮ ਦੇ ਵਿੱਚ ਸ਼ੇਅਰ ਕਰਾਂਗੇ ਅਸੀਂ ਤੁਹਾਡੇ ਨਾਲ। ਤਾਂ ਇਹ ਮਹੱਤਵਪੂਰਨ ਜਾਣਕਾਰੀਆਂ ਨੇ, ਕਿਉਂਕਿ ਜਸਪ੍ਰੀਤ ਦਾ ਪਰਿਵਾਰ ਇਹ ਇਲਜ਼ਾਮ ਲਗਾ ਰਿਹਾ ਪੁਲਿਸ ਦੇ ਉੱਪਰ ਕਿ ਪੁਲਿਸ ਵੱਲੋਂ ਫੇਕ ਐਨਕਾਊਂਟਰ ਕੀਤਾ ਗਿਆ ਹੈ। ਜਿਸ ਦਿਨ ਐਨਕਾਊਂਟਰ ਹੋਇਆ, ਜਿਸ ਦਿਨ ਐਨਕਾਊਂਟਰ ਤੋਂ ਪਹਿਲਾਂ ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਦਿਨ ਜਸਪ੍ਰੀਤ ਘਰੇ ਹੀ ਸੀ। ਜੇ ਜਸਪ੍ਰੀਤ ਘਰ ਸੀ ਤਾਂ ਜਸਪ੍ਰੀਤ ਦਾ ਸੀਸੀਟੀਵੀ ਫੁਟੇਜ ਮਲੋਟ ਦੇ ਕਿਸੇ ਹੋਟਲ ਤੋਂ ਕਿਵੇਂ ਨਿਕਲਿਆ? ਇਹ ਵੱਡੇ ਸਵਾਲ ਨੇ ਜਿਸ ਦਾ ਜਵਾਬ ਪੁਲਿਸ ਨੂੰ ਦੇਣਾ ਚਾਹੀਦਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਪੁਲਿਸ ਅਧਿਕਾਰੀ ਫਿਰ ਤੋਂ ਪ੍ਰੈਸ ਕਾਨਫਰੰਸ ਕਰਨਗੇ ਤੇ ਇਹ ਸਾਰੇ ਸਵਾਲਾਂ ਦਾ ਜਵਾਬ ਦੇਣਗੇ ਤਾਂ ਕਿ ਲੋਕਾਂ ਦਾ ਵਿਸ਼ਵਾਸ ਬਹਾਲੀ ਜਿਹੜੀ ਹੈ, ਜਿਹੜਾ ਇਹ ਐਨਕਾਊਂਟਰ ਹੋਇਆ ਉਸ ਬਾਰੇ ਹੋ ਸਕੇ। ਆ ਦੇਖ ਲਓ, ਮੈਸੇਜ ਵੀ ਪਾਏ ਜਾ ਰਹੇ ਨੇ, ਜਸਵਿੰਦਰ ਕੌਰ ਹੈ, ਸਰਬਜੀਤ ਹੈ, ਇਹ ਫੇਕ ਐਨਕਾਊਂਟਰ, ਗਲਤ ਐਨਕਾਊਂਟਰ ਕਹਿ ਰਹੇ ਨੇ। ਲੇਕਿਨ ਕੁਝ ਜਾਣਕਾਰੀਆਂ ਜੋ ਸਾਹਮਣੇ ਆਈਆਂ ਦੋਸਤੋ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।
ਇਹ ਤੁਹਾਡੇ ਆਪਣੇ ਵਿਚਾਰ ਹੈ ਕਿ ਤੁਸੀਂ ਇਹਨੂੰ ਕਿਵੇਂ ਲੈਂਦੇ ਹੋ, ਕਿਵੇਂ ਦੇਖਦੇ ਹੋ, ਲੇਕਿਨ ਜੋ ਜਾਣਕਾਰੀਆਂ ਨਿਕਲ ਕੇ ਆਈਆਂ ਨੇ ਉਹ ਬਿਲਕੁਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਸਾਡੇ ਨਾਲ ਬਣੇ ਰਹੋ। ਫਿਲਹਾਲ ਇਹ ਨਵੀਂ ਜਾਣਕਾਰੀ ਸੀ ਜੋ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਕਿ ਹਾਂ, ਸਾਡੇ ਨਾਲ ਨੇ ਪੱਤਰਕਾਰ ਰੋਹਤਾਸ ਸੋਖਲ ਜੀ, ਇਹ ਕੁਝ ਜਾਣਕਾਰੀ ਦੇ ਰਹੇ ਆ।
ਧਰਮਿੰਦਰ ਜੀ, ਧਰਮਿੰਦਰ ਜੀ, ਕੱਲ੍ਹ ਤੋਂ ਐਨਕਾਊਂਟਰ ਹੋਇਆ, ਉਸ ਤੋਂ ਬਾਅਦ ਲਗਾਤਾਰ ਪੁਲਿਸ ਜਿਹੜੀ ਹੈ ਪ੍ਰੈਸ ਤੋਂ ਦੂਰੀ ਬਣਾ ਕੇ ਰੱਖੀ ਹੋਈ ਹੈ। ਅਜੇ ਤੱਕ ਉਹਨਾਂ ਨੇ ਦੱਸਿਆ ਜਿਹੜੇ ਦੋ ਐਨਕਾਊਂਟਰ ਵਿੱਚ ਜਿਹੜੇ ਮੁੰਡੇ ਮਾਰੇ ਗਏ ਆ, ਉਹ ਕਿਹਨਾਂ ਦੀ ਗੋਲੀਆਂ 'ਚ ਮਾਰੇ ਗਏ, ਕਿਵੇਂ ਮਾਰੇ ਗਏ, ਹਜੇ ਤੱਕ ਉਹਨਾਂ ਨੇ ਦੱਸਿਆ। ਪਰ ਅੱਜ ਸਵੇਰੇ ਦੋਨਾਂ ਜਿਹੜਾ ਬੋਡੀਆਂ ਦਾ ਜਿਹੜਾ ਹੈ ਪੋਸਟਮਾਰਟਮ ਹੋਣਾ ਜੀ, ਪਰ ਪੁਲਿਸ ਨੇ ਫਿਰ ਦੂਰੀ ਬਣਾ ਕੇ ਰੱਖੀ। ਅੱਜ ਤੱਕ ਉਹਨਾਂ ਨੇ ਕਲੀਅਰ ਨਹੀਂ ਕੀਤਾ ਵੀ ਪੋਸਟਮਾਰਟਮ ਕਿੰਦਾ ਹੋਇਆ, ਕਿਹੜਾ ਪਰਿਵਾਰ ਆਇਆ, ਕਿਹੜਾ ਨਹੀਂ ਆਇਆ। ਸਵੇਰੇ ਜਿਹੜੇ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਸੀਗਾ ਵੀ ਰਾਮ ਰਤਨ ਦਾ ਜਿਹੜਾ ਪਰਿਵਾਰ ਇੱਥੇ ਆਇਆ ਤੇ ਰਾਮ ਰਤਨ ਦਾ ਜਿਹੜਾ ਉਹਨਾਂ ਦਾ ਜਿਹੜਾ ਉਹਦੀ ਬੋਡੀ ਦਾ ਜਿਹੜਾ ਪੋਸਟਮਾਰਟਮ ਹੋਇਆ, ਪਰ ਪੁਲਿਸ ਨੇ ਇੱਕ ਵਾਰ ਵੀ ਨਹੀਂ ਦੱਸਿਆ। ਹੁਣ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਵੀ ਜਿਹੜੇ ਜਸਪ੍ਰੀਤ ਦੇ ਪਰਿਵਾਰ ਵਾਲੇ ਸੀ, ਉਹ ਲਗਾਤਾਰ ਇਸ ਐਨਕਾਊਂਟਰ ਤੇ, ਜਿਹੜਾ ਐਨਕਾਊਂਟਰ ਹੋਇਆ ਉਸ ਤੇ ਸਵਾਲ ਚੁੱਕ ਰਹੇ ਸੀ ਵੀ ਇਹ ਐਨਕਾਊਂਟਰ ਹੈ ਜਿਹੜਾ ਫੇਕ ਹੋਇਆ, ਤੇ ਉਹ ਉੱਥੇ ਰੋਸ ਪ੍ਰਦਰਸ਼ਨ ਵੀ ਕਰ ਰਹੇ ਸੀ ਪਟਿਆਲੇ, ਤੇ ਹੁਣ ਉਹ ਉੱਥੋਂ ਚੱਲੇ ਹੋਏ ਨੇ। ਅੱਧੇ ਪੌਣੇ ਘੰਟੇ ਤੱਕ ਉਹ ਇੱਥੇ ਪਹੁੰਚ ਜਾਣਗੇ ਤੇ ਉਹ ਮੀਡੀਆ ਨਾਲ ਵੀ ਰੂਬਰੂ ਹੋਣਗੇ। ਅਗਰ ਜੇ
ਪੁਲਿਸ ਨੇ ਹੋਣ ਦਿੱਤਾ ਤਾਂ।
ਪੁਲਿਸ ਨੇ ਹੋਣ ਦਿੱਤਾ ਤਾਂ ਜ਼ਰੂਰ ਉਹ ਸਾਡੇ ਨਾਲ ਰੂਬਰੂ ਹੋਣਗੇ। ਅਸੀਂ ਮੀਡੀਆ ਰਾਹੀਂ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦੇਵਾਂਗੇ ਵੀ ਉਹਨਾਂ ਦੇ ਬੱਚਿਆਂ ਦਾ ਜਿਹੜਾ ਐਨਕਾਊਂਟਰ ਕਿਵੇਂ ਹੋਇਆ ਤੇ ਉਹ ਕਿਵੇਂ ਉਹਨਾਂ ਨੂੰ ਪੁਲਿਸ ਉੱਥੋਂ ਚੱਕ ਕੇ ਲਈ ਹੈ। ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੇਵਾਂਗੇ, ਤੁਸੀਂ ਸਾਡੇ ਨਾਲ ਬਣੇ ਰਿਹਾ ਜੀ। ਅਸੀਂ ਤੁਹਾਨੂੰ ਜ਼ਰੂਰ 1 ਘੰਟੇ ਬਾਅਦ ਜਿਹੜੀ ਹੈ ਪੂਰੀ ਜਾਣਕਾਰੀ ਦੇਵਾਂਗੇ, ਜੇਕਰ ਪੁਲਿਸ ਨੇ ਸਾਡੇ ਪਰਿਵਾਰ ਨੂੰ ਸਾਡੇ ਨਾਲ ਜੇ ਮਿਲਣ ਦਿੱਤਾ ਤਾਂ।
ਜੀ ਬਿਲਕੁਲ ਜੀ, ਰੋਹਤਾਸ ਜੀ ਧੰਨਵਾਦ। ਤੇ ਦੋਸਤੋ, ਅਸੀਂ ਲਗਾਤਾਰ ਬਣੇ ਹੋਏ ਹਾਂ, ਅੱਜ ਭੁੱਖੇ ਤਿਹਾਏ ਬੈਠੇ ਹਾਂ, ਇੱਥੇ ਸਵੇਰ ਦੇ ਬੈਠੇ ਹਾਂ। ਜਦੋਂ ਦੀ ਜਾਣਕਾਰੀ ਮਿਲੀ ਕਿ ਅੱਜ ਪੋਸਟਮਾਰਟਮ ਹੋਣਾ ਹੈ ਤੇ ਉਸ ਦੇ ਪਰਿਵਾਰ ਨੇ, ਜੋ ਰਾਮ ਰਤਨ ਹੈ ਤੇ ਜਸਪ੍ਰੀਤ ਆ, ਉਹਨਾਂ ਦੇ ਪਰਿਵਾਰਾਂ ਨੇ ਆ ਕੇ ਇੱਥੇ ਮੀਡੀਆ ਨਾਲ ਰੂਬਰੂ ਹੋਣਾ, ਉਦੋਂ ਦੀ ਹੀ ਜਾਣਕਾਰੀ ਲੈਣ ਵਾਸਤੇ ਅਸੀਂ ਬੈਠੇ ਸੀ ਕਿ ਉਹਨਾਂ ਦਾ ਵੀ ਪੱਖ ਦਿਖਾਇਆ ਜਾ ਸਕੇ, ਲੇਕਿਨ ਪੁਲਿਸ ਵੱਲੋਂ ਫਿਰ ਤੋਂ ਇੱਕ ਇਸ ਤਰ੍ਹਾਂ ਦਾ ਵਤੀਰਾ ਵਰਤਿਆ ਗਿਆ ਵੀ ਮੀਡੀਆ ਤੋਂ ਦੂਰੀ ਬਣਾਈ ਗਈ ਤੇ ਉਸ ਪਰਿਵਾਰ ਨੂੰ ਸਾਨੂੰ ਤਾਂ ਵੇਖਣ ਹੀ ਨਹੀਂ ਦਿੱਤਾ ਗਿਆ। ਤੁਸੀਂ ਸੋਚੋ ਵੀ ਆਮ ਲੋਕਾਂ ਨੂੰ ਕਿਵੇਂ ਦੇਖਣ ਦਿੱਤਾ ਜਾਏਗਾ ਉਹਨਾਂ ਨੂੰ, ਹਨਾ? ਤਾਂ ਜਸਪ੍ਰੀਤ ਦਾ ਪਰਿਵਾਰ ਲਗਾਤਾਰ ਪਟਿਆਲੇ ਤੋਂ ਮੀਡੀਆ ਸਾਹਮਣੇ ਆਪਣਾ ਪੱਖ ਰੱਖ ਰਿਹਾ। ਜਸਪ੍ਰੀਤ ਦਾ ਪਰਿਵਾਰ ਇਹ ਵੀ ਕਹਿ ਰਿਹਾ ਕਿ ਜਸਪ੍ਰੀਤ ਉਸ ਦਿਨ ਘਰੇ ਸੀ ਜਿਸ ਦਿਨ ਉਹ ਕਤਲकांਡ ਹੋਇਆ, ਲੇਕਿਨ ਪੁਲਿਸ ਵੱਲੋਂ ਤਾਂ ਹੁਣ ਤੱਕ ਕੋਈ ਕਨਫਰਮੇਸ਼ਨ ਨਹੀਂ ਦਿੱਤੀ ਗਈ। ਲੇਕਿਨ ਜੋ ਸੀਸੀਟੀਵੀ ਫੁਟੇਜ ਸਾਹਮਣੇ ਆ ਰਹੀਆਂ ਨੇ, ਕਿਉਂਕਿ ਸਾਡੇ ਵੀ ਸੂਤਰ ਹੁੰਦੇ ਆ, ਸੂਤਰਾਂ ਦੇ ਹਿਸਾਬ ਨਾਲ ਸਾਡੇ ਕੋਲ ਜੋ ਸੀਸੀਟੀਵੀ ਫੁਟੇਜ ਆਏ ਨੇ ਉਹ ਸੀਸੀਟੀਵੀ ਫੁਟੇਜ ਜ਼ਾਹਿਰ ਕਰਦੇ ਨੇ। ਭਾਵੇਂ ਇਹ ਐਨਕਾਊਂਟਰ ਫੇਕ ਹੋਇਆ, ਅਸਲੀ ਹੋਇਆ, ਇਹ ਬਾਅਦ ਦਾ ਸਵਾਲ ਹੈ, ਲੋਕਾਂ ਦੀ ਸੋਚ ਹੈ, ਜਿਸ ਨੇ ਜੋ ਸੋਚਣਾ ਉਹ ਸੋਚੀ ਜਾਵੇ। ਲੇਕਿਨ ਪੁਲਿਸ ਵੱਲੋਂ ਐਨਕਾਊਂਟਰ ਹੋਇਆ ਜਾਂ ਪੁਲਿਸ ਵੱਲੋਂ ਜਿਵੇਂ ਦੱਸਿਆ ਗਿਆ ਕਿ ਕਿਸੇ ਹੋਰ ਦੀ ਗੋਲੀ ਨਾਲੋਂ ਮਰੇ ਆ ਜਾਂ ਮੁੱਠਭੇੜ 'ਚ ਮਰੇ ਆ, ਜਾਂ ਪੁਲਿਸ ਦਾ ਵੀ ਜੋ ਵੀ ਪੱਖ ਹੈ, ਲੇਕਿਨ ਇਹ ਜ਼ਰੂਰ ਹੈ ਕਿ ਜਸਪ੍ਰੀਤ ਦਾ ਇਸ ਕਤਲकांਡ ਨਾਲ ਕਿਸੇ ਨਾ ਕਿਸੇ ਰੂਪ ਵਿੱਚ ਸੰਬੰਧ ਜ਼ਰੂਰ ਸੀ, ਕਿਉਂਕਿ ਜਸਪ੍ਰੀਤ ਦੀ ਗੱਡੀ ਦਾ ਨੰਬਰ ਸੀ HR 36S 9992।
ਇਹ ਗੱਡੀ ਸੀ ਜੋ ਕਿ ਸਵਿਫਟ ਕਾਰ ਸੀ ਤੇ ਇਸ ਕਾਰ ਬਾਰੇ ਵੀ ਜੋ ਸਾਡੇ ਕੋਲ ਡਾਕੂਮੈਂਟ ਆਏ ਆ, ਉਹ ਵੀ ਤੁਹਾਨੂੰ ਦੱਸ ਦਿਆਂਗੇ, ਸ਼ੇਅਰ ਕਰ ਦਿਆਂਗੇ। ਇਸ ਕਾਰ ਦੇ ਵਿੱਚ ਜਸਪ੍ਰੀਤ ਖੁਦ ਚਲਾ ਰਿਹਾ ਸੀ ਤੇ ਜਸਪ੍ਰੀਤ ਦਾ ਚਿਹਰਾ ਵੀ ਬਾਹਰ ਨਿਕਲਦਾ ਹੈ ਟੋਲ ਨਾਕੇ ਦੇ ਨੇੜੇ। ਉਸ ਤੋਂ ਬਾਅਦ ਹੀ ਪੁਲਿਸ ਨੇ ਆਇਡੈਂਟੀਫਾਈ ਕੀਤਾ, ਉਸ ਤੋਂ ਬਾਅਦ ਹੀ ਪੁਲਿਸ ਇਹਨਾਂ ਮਗਰ ਲੱਗੀ ਸੀ, ਉਸ ਤੋਂ ਬਾਅਦ ਹੀ ਜਸਪ੍ਰੀਤ ਨੂੰ ਚੁੱਕਿਆ ਗਿਆ, ਉਸ ਦੇ ਨਾਲ ਜੋ ਰਾਮ ਰਤਨ ਹੈ ਉਸ ਨੂੰ ਚੁੱਕਿਆ ਗਿਆ। ਲੇਕਿਨ ਉਸ ਤੋਂ ਪਹਿਲਾਂ ਦੀਆਂ ਜੋ ਸੀਸੀਟੀਵੀ ਫੁਟੇਜ ਸਾਹਮਣੇ ਆਈਆਂ ਨੇ, ਕਿਸੇ ਹੋਟਲ ਦੀਆਂ ਨੇ, ਹੋਟਲ ਦਾ ਨਾਮ ਸਾਡੇ ਕੋਲ ਨਹੀਂ ਪਹੁੰਚਿਆ, ਲੇਕਿਨ ਸੀਸੀਟੀਵੀ ਫੁਟੇਜ ਦੋਸਤੋ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜਸਪ੍ਰੀਤ ਤੇ ਰਾਮ ਰਤਨ ਇਹ ਦੋਨੋਂ ਉਸ ਹੋਟਲ ਦੇ ਵਿੱਚ ਰਾਤ ਨੂੰ ਆ ਕੇ 9:23 ਮਿੰਟ 'ਚ ਦਾਖਲ ਹੁੰਦੇ ਆ ਤੇ ਉਸ ਤੋਂ ਬਾਅਦ ਰਾਤ ਨੂੰ ਮਲੋਟ ਦੇ ਵਿੱਚ ਸਟੇ ਕਰਦੇ ਨੇ। ਇਹ ਨਵੀਂ ਜਾਣਕਾਰੀ ਹੈ ਦੋਸਤੋ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਹੜਾ ਕਿ ਆਧਾਰ ਕਾਰਡ ਹੈ, ਆਧਾਰ ਕਾਰਡ ਉੱਪਰ ਇਹਨਾਂ ਦੇ ਐਡਰੈਸ ਵੀ ਲਿਖੇ ਹੈ, ਇਹਨਾਂ ਦੀ ਡੇਟ ਆਫ ਬਰਥ ਵੀ ਲਿਖੀ ਹੈ ਤੇ ਆਧਾਰ ਕਾਰਡ ਦੇ ਉੱਪਰ ਜੋ ਹੈ, ਜਿਹੜਾ ਕਿ ਹੋਟਲ ਵਾਲੇ ਜਦੋਂ ਇਹ ਕਾਗਜ਼ ਦੇ ਉੱਪਰ ਲੈਂਦੇ ਆ ਤਾਂ ਉਹਦੇ ਉੱਪਰ ਜਸਪ੍ਰੀਤ ਵੱਲੋਂ ਸਾਈਨ ਵੀ ਕੀਤੇ ਗਏ ਆ। ਇਹ ਸਾਰੀਆਂ ਜਾਣਕਾਰੀਆਂ ਨੇ ਜੋ ਤੁਹਾਡੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ 2 ਜਾਂ 3 ਘੰਟੇ ਤੱਕ ਅਸੀਂ, ਕਿਉਂਕਿ ਅਸੀਂ ਵੇਟ ਕਰ ਰਹੇ ਹਾਂ ਜਸਪ੍ਰੀਤ ਦਾ ਪਰਿਵਾਰ ਆ ਜਾਏ, ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਉਹ ਫੁਟੇਜ ਦੇ ਨਾਲ ਬਿਲਕੁਲ ਸ਼ੇਅਰ ਕਰਾਂਗੇ। ਧੰਨਵਾਦ ਦੋਸਤੋ, ਸ਼ੁਕਰੀਆ।